RSS ਲਗਾਤਾਰ ਪਿਓਰ ਹਿੰਦੂ ਵੋਟ, ਜਿਹੜੀ ਬ੍ਰਾਹਮਣ ਬਾਣੀਆ ਵੋਟ ਆ, ਉਹਨੂੰ ਟਾਰਗੇਟ ਕਰ ਰਹੀ ਆ ਤੇ ਦਲਿਤ ਭਾਈਚਾਰੇ ਨੂੰ ਇਹ ਅਹਿਸਾਸ ਕਰਾ ਕੇ ਵੀ ਤੁਹਾਡੀ ਗੁਲਾਮੀ ਔਰ ਤੁਹਾਡੀ ਬਦਹਾਲੀ ਦਾ ਜਿਹੜਾ ਵੱਡਾ ਕਸੂਰਵਾਰ ਆ ਸਿੱਖ ਧਰਮ ਆ, ਵੀ ਜੱਟਾਂ ਨੇ ਤੁਹਾਨੂੰ ਗੁਲਾਮ ਬਣਾਇਆ ਹੋਇਆ, ਹਿੰਦੂਆਂ ਨੇ ਤੁਹਾਨੂੰ ਗੁਲਾਮ ਨਹੀਂ ਬਣਾਇਆ ਹੋਇਆ। ਹਾਲਾਂਕਿ ਸਿਧਾਂਤਕ ਤੌਰ ਤੇ ਮਨੂ ਸਿਮਰਤੀ ਔਰ ਜਾਤ ਪਾਤੀ ਸਿਸਟਮ, ਜਿਹਨੂੰ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਪੂਰੀ ਤਰ੍ਹਾਂ ਰੱਦ ਕਰਿਆ, ਉਸ ਵੇ ਆਫ ਲਾਈਫ ਨੂੰ ਗੁਰੂ ਸਾਹਿਬ ਨੇ ਰੱਦ ਕਰਿਆ। ਸੋ ਇਹ ਹੁਣ ਹਿੰਦੂ ਦਲਿਤਾਂ ਨੂੰ ਚਾਹੀਦਾ ਹੈਗਾ ਵੀ ਉਹਨਾਂ ਨੇ ਕਿੱਥੇ ਖੜਨਾ ਹੈ।
ਹੂੰ ਹੂੰ
ਸੋ ਅਸੀਂ ਖਾਸ ਕਰਕੇ Punjab ਦੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਤੁਹਾਡੀਆਂ ਸਾਰੀਆਂ ਦੁਸ਼ਵਾਰੀਆਂ ਦਾ ਜਿਹੜਾ ਅਸਲ ਦੋਸ਼ੀ ਹੈ, ਉਹ ਜਿਹੜਾ ਜਾਤ ਪਾਤੀ ਸਿਸਟਮ ਅਤੇ ਮਨੂ ਸਿਮਰਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਰਿਸਪੈਕਟ ਦਿੱਤੀ ਹੈ ਦਲਿਤ ਭਾਈਚਾਰੇ ਨੂੰ। ਭਗਤ ਰਵਿਦਾਸ ਜੀ ਨੂੰ ਗੁਰੂ ਨਾਨਕ ਦੇਵ ਜਿੰਨਾ ਸਤਿਕਾਰ ਹੈ, ਗੁਰੂ ਅਮਰਦਾਸ ਜਿੰਨਾ ਸਤਿਕਾਰ ਹੈ, ਗੁਰੂ ਰਾਮਦਾਸ ਜੀ ਜਿੰਨਾ ਸਤਿਕਾਰ ਹੈਗਾ। ਸੋ ਇੰਨਾ ਵੱਡਾ ਸਤਿਕਾਰ ਛੱਡ ਕੇ ਤੁਸੀਂ ਦੁਸ਼ਮਣਾਂ ਦੀ ਝੋਲੀ 'ਚ ਨਾ ਜਾਓ।